ਬਿਲਕੁਲ ਸਟਾਰਪੀਨ ਨਵੀਂ ਨਵੀਂ ਬਿਲਕੁਲ ਕਿਹੋ ਜਿਹਾ ਪਤਾ ਨਹੀਂ ਇਨਸਾਫ ਹੀ ਚਾਹੀਦਾ ਹੀ ਆਪਾਂ ਨੂੰ ਤਾਂ ਹਾਂਜੀ ਗੱਲ ਇਹ ਹੋਈ ਸੀਗੀ ਜੀ ਥੋੜੀ ਜੀ ਕੋਈ ਗੱਡੀ ਦੀ ਪਾਰਕਿੰਗ ਦਾ ਰੋਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ ਕਈ ਵਾਰੀ ਸਪੇਸ ਘਟ ਜਾਂਦੀ ਹੈ ਜੀ ਗੱਡੀ ਵੱਡੀ ਸੀਗੀ ਤੇ ਉਸੇ ਕਰਕੇ ਉਹਨਾਂ ਦੀ ਨੋਕਜੋਕ ਹੋ ਗਈ ਸੀਗੀ ਚਲੋ ਉਦੋਂ ਬਾਅਦ ਜੀ ਉਹਨੇ ਕਿਆ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ ਤੇ ਐਤਵਾਰ ਵਾਲੇ ਦਿਨ ਜੀ ਚਲੋ ਐਤਵਾਰ ਨੂੰ ਦੁਕਾਨਾ ਬੰਦ ਹੁੰਦੀਆਂ ਨੇ ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚੱਲਿਆ ਗਿਆ ਹੀ ਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜੀ ਆ ਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜੀ ਆ ਬਈ ਤੁਹਾਡੇ ਉਧਰ ਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9:00 ਵਜੇ 8:30 ਵਜੇ ਜੀ ਮੈਂ ਵੀਰੇ ਕੋਲ ਹੀ ਗਿਆ ਵਾਂ ਵੀਰਾ ਸੀਗਾ ਪੰਡਾਰੀ ਮਾਰਕੀਟ ਜਗਰਾਉਂ ਤੇ ਮੈਂ ਘਰੇ ਰੋਟੀ ਖਾਣ ਚ ਲਿਆ ਗਿਆ ਸੀਗਾ ਜੀ ਮੈਂ ਵਾਪਸੀ ਜਾਣਾ ਸੀਗਾ 9 ਵਜੇ ਅੱਧੇ ਇੱਕ ਘੰਟੇ ਬਸ ਰੋਟੀ ਖਾਣ ਜਾਣਾ ਸੀ ਘਰੇ ਤੇ ਮੈਂ ਭਾਬੀ ਨੂੰ ਲੈ ਕੇ ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ ਵੀ ਉਹ ਆਉਂਦਾ ਮੈਨੂੰ ਲੈਣ ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ ਤੇ ਮੈਂ ਕਿਹਾ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਵਾ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਤੁਹਾਨੂੰ ਉਧਰ ਡ੍ਰੌਪ ਕਰ ਦੂੰਗਾ ਵੀਰੇ ਕੋਲੇ ਵੀ ਵੀਰਾ ਇੱਧਰ ਨੂੰ ਆਊਗਾ ਪਰ ਆ ਚਦਲਾ ਬਦਲੀ ਕਰ ਲਾਂ ਗੱਡੀ ਦੀ ਤੇ ਜਦੋਂ ਉੱਥੇ ਪਹੁੰਚੇ ਤਾਂ ਜੋ ਮਤਲਬ ਰਾਹ ਚ ਜੋ ਜਾ ਰਹੀ ਸੀਗੀ ਰਾਹ ਚ ਵੀਰਾ ਇਧਰੋਂ ਆ ਰਿਆ ਹੋਣਾ ਘਰ ਨੂੰ ਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ ਵੀਰਾ ਮੂਰੇ ਪਿਆ ਸੀਗਾ ਜੀ ਤੜਫੀ ਜਾਂਦਾ ਸੀ ਵਿਚਾਰਾ ਮੇਰੇ ਖਿਆਲ ਨਾਲ 15 20 ਜਣੇ ਕੋਲੇ ਖੜੇ ਹੋਣਗੇ ਜੀ ਲੋਕੀ ਮੂਵੀਆ ਬਣਾਈ ਜਾਂਦੇ ਸੀਗੇ ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ ਨਾ ਉਹਨੂੰ ਪਾਣੀ ਪਿਆ ਪੱਟੀ ਕੀਤੀ ਕੁਝ ਵੀ ਨਹੀਂ ਕੀਤਾ ਜੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾਦਣ ਕਿਉਂਦੀ ਪਿੰਡ ਦਾ ਬੰਦਾ ਸੀਗਾ ਜੀ ਆਏ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ ਤੇ ਚਲੋ ਫਿਰ ਮੈਂ ਤੇ ਭਾਬੀ ਗਏ ਜੀ ਉਹਦੇ ਕੋਲੇ ਅਸੀਂ ਹਲਾਇਆ ਹਲੂਆ ਵੀ ਉੱਠ ਉਹ ਤਾਂ अनकॉन्शियस ਸੀਗਾ ਜਮੇ ਬੇਹੋਸ਼ ਹੀ ਪਿਆ ਸੀਗਾ ਤੇ ਬਾਬਾ ਸਾਰੇ ਲੱਗੇ ਵੀ ਕਿਹਨੇ ਕੀਤਾ ਕੰਮ ਇਹ ਹੁਣ ਕੋਈ ਵੀਡੀਓ ਵੀ ਵਾਇਰਲ ਹੋ ਰਹੀ ਹੈ ਉਹਨਾਂ ਨੇ ਵੀਡੀਓ ਵੀਡੀਓ ਆ ਪਾਈਆਂ ਨੇ ਜੀ ਉਹਨਾਂ ਨੇ ਆਹ ਤਲ ਵੀਡੀਓ ਪਾਤੀ ਸੀ ਉਹਨਾਂ ਨੇ ਵੀਡੀਓ ਆ ਪਾਈਆਂ ਨੇ ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਵੀ ਤੁਸੀਂ ਆ ਦੇਖੋ ਇਹ ਸ਼ਰਿਆਮ ਦੇਖ ਰਹੇ ਨੇ ਜੀ ਖੰਡੇ ਮਾਰਦੇ ਕਿਰਪਾਨਾਂ ਮਾਰਦੇ ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਕੇ ਨੇ ਫਿਰ ਉਹ ਸ਼ਰਿਆਮ ਇਹ ਵੀ ਕਹਿ ਰਹੇ ਨੇ ਉਹ ਜਸਕੀਰਤ ਦਾ ਹੀ ਉਹ ਜਸਕੀਰਤ ਦਾ ਰਜਿਸਟਰ ਸੀ ਰਜਿਸਟਰ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾਲੇ ਤੋਂ ਇੱਕ ਵੀ ਨਹੀਂ ਚੱਲੀ ਵੀ ਬੜਾ ਸਮਝਾਇਆ ਸੀ ਇੱਕ ਵੀ ਨਹੀਂ ਚੱਲੀ ਤੇ ਸ਼ਰਿਆਮ ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ ਵਿੱਚ ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਾਰੀ ਨਹੀਂ ਭਾਈ ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਉਹਦੇ ਨਾਲ ਉਹਦੇ ਨਾਲ ਉਹਦਾ ਇੱਕ ਭਰਾ ਵਾ ਦੋਵਾਂ ਭਰਾਵਾਂ ਦੇ ਦੁਬੱਟੇ ਉੱਥੇ ਪਏ ਨੇ ਤੇ ਬਾਕੀ ਜਿਨ੍ਹਾਂ ਨੇ ਦੋ ਦੋਨੇ ਮੋਟਰਸਾਈਕਲ ਕਨੇ ਮੂਰੇ ਸੱਟ ਕੇ ਗੱਡੀ ਰੋਕੀ ਆ ਫਿਰ ਸਾਡਾ ਕਿਤੇਜਾ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਕਨੇ ਮਗਰਦੀ ਪਿਆ ਇੱਕ ਮੂਰਦੀ ਪੈ ਗਿਆ ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ ਪਿੱਕੇ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਰੇ ਟੁੱਟ ਡੱਗਿਆ ਪਿਆ ਸੀ ਫਿਰ ਅਸੀਂ ਚੌਂਕੀ ਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਹੈ ਅਸੀਂ ਉੱਥੇ ਗਏ ਆ ਫਿਰ ਜਿਹੜੀ ਗੱਡੀ ਨਾਲ ਸਾਡ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ ਵਿੱਚ ਪੈਟਰੋਲ ਡੋਲ ਕੇ ਅੱਗ ਲਾਈ ਗਈ ਹੈ ਜੀ ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ ਉਹ ਅੱਜ ਵੀ ਮਜੂਰ ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਜਲਦੀ ਤੋਂ ਜਲਦੀ ਠੀਕ ਇਹਦੇ ਇਲਾਵਾ ਤੁਹਾਡਾ ਤੇ ਜਸਕੀਰਤ ਦੀਰਤਾਂ ਦੀ ਮੌਤ ਤੇ ਕੀ ਕਹੋਗੇ ਜੀ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਇੱਕ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਆ ਜਸਕੀਰਤ ਸਿੰਘ ਜਿਨ੍ਹਾਂ ਨੂੰ ਮੈਂ ਆ ਸੋਸ਼ਲ ਮੀਡੀਆ ਤੇ ਰਾਈ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟ੍ਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟ੍ਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨ ਤੇ ਆਪਣੇ ਗਰੀਬ ਪਰਿਵਾਰ 'ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ 'ਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਪਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਨਾ ਹੈ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੋਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਰ ਨੂੰ ਵੀ ਪਤਾ ਹੀ ਹੈ ਕਿ 23 ਜੁਲਾਈ 2025 ਨੂੰ ਰਾਤ ਨੂੰ 8.5 9 ਵਜੇ ਇੱਕ ਬੜੀ ਮਹੱਤਵਪੂਰਨ ਮੀਟਿੰਗ ਹੋਣੀ ਸੀ ਕੋਟੀਸ਼ੀ ਇਹ ਜਨ ਪਿੰਡ ਹੈ ਤਨਾਪਤੀ ਦੇ ਕੋਲ ਦੇ ਇਥੇ ਦਿਸਕਲ ਨਾਮ ਦੇ ਵਿਦੇਸ਼ੀ ਤੇ ਡੈਕੋਬਾਈ ਸੀ ਤੇ ਇਹਦੀ ਗੱਡੀ ਦਾ ਅਗਲਾ ਪੰਜ ਸਕੋਰਪੀਓ ਵੱਡੀ ਜਿਹੜਾ ਨੰਬਰ ਹੈ ਪੀਜੀ ਟਰਸ 682700 ਪਰ ਉਹ ਸੋ ਇਹ ਬਲਾਈਂਡ ਮੋਟਰਫਿਲ ਕਰਾ ਪਰ ਇਹ ਵੀ ਜਿਹੜੀ ਜੋ ਮੋਟਰੇ ਗਪਤੀ ਸ਼ਰੂ ਪ੍ਰਤੀਮੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਖੇ ਬਿਆਨ ਲਖਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈ ਜਿਹਦਾ ਨਾਮ ਰਮਨ ਨੀ ਤੇ ਉਹ ਮੇਰੇ ਸਾਰੇ ਸਾਥੀਆਂ ਨਾਲ ਉਹਨੇ ਹੀ ਮਾਰਗ ਨੂੰ ਇਨਜਾਮ ਦਿੱਤਾ ਕਿ ਤਕਤੀਸ਼ ਕਰਨ ਲਈ ਵਰਕਪਰਮਾ ਲਗਾਇਆ ਗਿਆ DSP ਜਗਰਾਉਂ DSP D SHO City ਦੇ ਨਾਲ ਚਾਰ ਦੇ ਟੌਕੀ ਬਸਟੈਂਡ ਤੋਂ ਮਲਟੀਪਲ ਟੀਮਾਂ ਨੂੰ ਐਕਟਿਵਿਟੇਟ ਕਰਿਆ ਤੇ ਤਕਤੀਸ਼ ਜੇ ਵਲੀ ਕਾਫੀ ਮਿਹਨਤ ਲਗੀ ਸੀਸੀਟੀਵੀ ਕੈਮਰਾ ਦੀ ਚੈਕਿੰਗ ਹੋਈ ਡੀਟੇਲਡ ਮੋਬਾਈਲ ਬਹੁਤ ਸੀਰੀਅਸ ਗੈਨ ਦੇ ਲੋਕੇਸ਼ਨਸ ਹੈ ਉਹਨਾਂ ਦੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਜੀਤ ਨੂੰ ਅਰੈਸਟ ਕਰ ਲਿਆ ਇਸ ਨੂੰ 3 ਜਿਹੜਾ ਮਕਦਮਾ ਨੰਬਰ ਹੈਗਾ 173/25 ਅੰਡਰ 110 190 193 324 4 ਬੀਐਸ ਉਹਨਾਂ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਜੀਤ ਸਿੰਘ ਹੈ ਤੇ ਇਹਦੀ ਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਵੀ10 ਡੀਜ਼ेड 4860 ਇਹ ਟਾਟਾ ਜੀਨਨ ਜਿਹੜੀ ਪਿਕਅਪ ਹੈ ਦਿੱਤੀ ਹੋਈ ਹੈ ਉਹ ਸੀ ਨਾਲ ਗੱਡੀ ਤੋਂ ਵੀ ਵਾਇਫਾਂ ਵੀ ਮਿਲੇ ਹੈਗੇ ਇਹ ਇੱਕ ਜਿਹੜਾ ਮਰਮੀ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਉਹਦਾ ਪਿਸਤਲ ਤੇ ਮੈਗਜ਼ੀਨ ਵੀ ਮਿਲਿਆ ਹੈਗਾ ਜਿਸ ਨੂੰ ਉਹਨੇ ਸਿਲਵਰ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਲੱਗੀ ਹੈ ਉਹੀ ਜਿਸ ਨਾਲ ਗੱਡੀ ਨੂੰ ਅੱਗ ਲਾਈ ਦੀ ਸੀ ਉਹਨੇ ਸਿਲਵਰ ਕਰ ਲਿਆ ਸੋ ਇਹਨਾਂ ਨੂੰ ਪੋਰਟ ਚ ਪੇਸ਼ ਕਰਕੇ ਜਿਹੜਾ 3 ਦਿਨਾਂ ਦਾ ਸਾਨੂੰ ਮਨ ਮੰਨ ਨਹੀਂ ਲੱਗਿਆ ਤੇ ਹੁਣ ਅੱਗੇ ਇਹ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਜਿਹੜਾ ਗੂਰੂਪਨ ਦੱਸ ਕੇ ਜਿਹੜੀ ਬਾਦੂ ਨੂੰ ਜਾਣੇ ਤਾਂ ਕੋਹ ਰੋਕਦਾ ਸਾਰਾ ਡੇਟ ਪੀ ਚੱਲੂਗੀ ਮੁੱਢਲੀ ਤੌਰ ਤੇ ਇਹ ਚੱਲਿਆ ਕਿ ਇਹਨਾਂ ਦੀ ਆਪਸ ਵਿੱਚ ਮਤਲਬ ਪਰਸਨਲ ਇਮਿਟੀ ਸੀ ਜਿਹਨੂੰ ਵੀ ਕੁਝ ਸੱਲਾਹ ਪੁਣੀ ਆਂ ਛੋਟੀ ਆਹਸਾਨੀ ਹੋਈ ਝੜਕ ਹੋਈ ਤੇ ਉਸ ਤੋਂ ਬਾਅਦ ਪ੍ਰਚੇਤਕਾਤ ਦੇ ਆਪਸ ਬੈਠੇ ਤਾਂ ਕਿ ਇਸ ਟੀਮ ਨੂੰ ਜ਼ੋਰ ਦਿੱਤਾ ਜਾਏ ਬਟ ਅਨਫੋਰਚੂਨੇਟਲੀ 29 ਸਤੰਬਰ ਨੂੰ ਇਨਸਿਡੈਂਟ ਹੋਇਆ ਜਿਹੜੇ ਕਰਕੇ ਜਿੰਦਗੀ ਦੀ ਜਾਨ ਸਰੇ ਰਮਨ ਜਿਸ ਦੀ ਵੀਡੀਓ ਬਣਾਈ ਹੈ ਮੈਂ ਆਪ ਕੀ ਤਿਆਰੀ ਹੈ ਕਿ ਮੈਂ ਸਾਰਾ ਇਹ ਕੋ ਵੀਡੀਓ ਸੋਸ਼ਲ ਮੀਡੀਆ ਤੇ ਚਲਦੀ ਜਾਈਗੀ ਹਲੇ ਹਲੇ ਕਿਉਂਕਿ ਬੰਦਾ ਅੱਜ ਵੀ ਨਹੀਂ ਗ੍ਰਾਉਂਡ ਤੇ ਮਿਲੋਸ਼ੀ ਉਹ ਵੀ ਜਿੰਨੂੰ ਤੇ ਜਿੰਨੂੰ ਦਾ ਸਾਬਤ ਹੋ ਗਿਆ ਤਾਂ ਸਾਰੀ ਅਸੀਂ ਡਿਟੇਲ ਚ ਕਵਰ ਕਰਾਂਗੇ ਕਿ ਇਨਸੀਡੈਂਟ ਦੀ ਪਹਿਲਾਂ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਤੇ ਕਿਹੜੀ ਵੀਡੀਓ ਨਹੀਂ ਵੀਡੀਓ ਵਾਲੀ ਕੀਤੀਆਂ ਤੇ ਜਿਹਨੇ ਵੀਡੀਓ ਵਾਲੀ ਕੀਤੀ ਉਹਨੂੰ ਕਾਇਦਾ ਪ੍ਰੋਪਰ ਜਿਹੜਾ ਐਸ਼ਪਰ ਲਾ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਕਾਰਜਕਾਰੀ ਅੰਦਰ ਨਵਾਂ ਅਸੀਂ ਸਾਰਾ ਪ੍ਰੋਪਰ ਫੋਨ ਚੋਂ ਹੀ ਕਵਰ ਕਰਾਂਗੇ ਡਿਟੇਲ ਨੂੰ ਫਾਈਨਸੀਕ ਐਗਜ਼ਾਮੀਨੇਸ਼ਨ ਹੋਊਗੀ ਫਾਈਨਸ ਹੋਊਗਾ ਤਾਂ ਕਿ ਇਹ ਇਸ ਤਰ੍ਹਾਂ ਦਾ ਗ੍ਰੀਨਿਸ਼ ਕ੍ਰਾਈਮ ਹੈ ਉਹਨਾਂ ਵਿੱਚ ਦੋਸ਼ੀ ਨੂੰ ਸਭ ਤੋਂ ਸਖਤ ਸਜ਼ਾ ਮਿਲ ਸਕਦੀ ਹੈ ਸਥਾਨਕ ਬੰਦਾ ਦੀ ਉਮੀਦ ਹੈ ਕਿ ਸ਼ਾਮਿਲ ਹੋਵੇ ਜੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖ ਰਿਹਾ ਜੀ ਜੋ ਤੁਹਾਨੂੰ ਲੱਗ ਰਿਹਾ ਹੈਗਾ ਉਹ ਪੰਜ ਤੋਂ 6 ਬੰਦੇ ਹੋ ਸਕਦੇ ਨੇ ਜਿਹਦੇ ਵਿੱਚੋਂ ਇੱਕ ਮੇਨ ਇਨਫਰੈਂਡ ਹੈ ਉਹ ਅੱਗੇ ਉਹਨਾਂ ਦਸਤੂਰੀ ਚ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ ਸਭ ਕਿਸ ਤਰੀਕੇ ਨਾਲ ਕਾਬੂ ਕੀਤਾ ਜੀ ਪਹਿਲਾ ਭਰਾ ਹੀ ਹੈ ਕਿਹਨਾਂ ਨੈਸ਼ੀ ਜੀ ਇਹਨਾਂ ਨੂੰ ਸ਼ੱਕ ਦਾ ਵੀ ਇਹ ਦੋਨੋਂ ਬੰਦੇ ਆ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ Tata Zonon hai PV10 DZ 56 जरूर एक कैमरे ਦੇ ਵਿੱਚ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਕੈਮਰੇ ਦੇ ਵਿੱਚ ਗੱਡੀ ਆ ਗਈ ਤਾਂ ਫਿਰ ਸਾਨੂੰ ਸਟੋਪ ਰਿਪੋਰਟ ਹੋ ਗਿਆ ਕਿ ਗੱਡੀ ਉਹਨਾਂ ਦੇ ਬਲਾਕ ਕਰੀ ਤੇ ਸਰ ਉਹਨੂੰ ਪੂਰੇ ਐਫਰਟਸ ਹੋਏ ਸਰ ਗੋਲਡਨ ਬਿਲਕੁਲ ਪੁਲਿਸ ਨੇ ਇਹ ਤੁਹਾਨੂੰ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈਲੈਂਸ ਪਰਚ ਰਜਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਜਿਹੀ ਨਹੀਂ ਨਹੀਂ ਤਾਂ ਇਨਸੀਡੈਂਟ ਕੋ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਥਿਨ 48 ਆਵਰਸ ਉਸੇ ਟ੍ਰੇਸ ਕੀਤਾ ਹੈ ਤੋ ਵੀਡੀਓ ਵੀਡੀ ਇੰਪੋਰਟੈਂਟ ਪੀਸੀ ਵਾਲੇ ਵਾਸੀ ਕਰੈਕ ਕਰਦੇ ਸਰ